Audio Jungle.
ਸਾਰਾ ਅ, ਜਿਹੜਾ ਜਲੰਧਰ ਹੈ, ਇਹ ਚਾਹੁੰਦਾ ਕਿ ਇਸ ਵਾਰ ਜਿਹੜਾ ਨਰਿੰਦਰ ਮੋਦੀ ਜੀ ਦੀ ਜਿਹੜੀ ਵਿਕਾਸ ਦੀ ਨੀਤੀ ਹੈ, ਅਸੀਂ ਉਹਦੇ ਨਾਲ ਸਾਰੇ ਜੁੜੀਏ। ਖਾਸ ਕਰਕੇ ਫਿਲੌਰ ਦੇ ਵਿੱਚ ਜਿਹੜੇ ਦੋ ਰੇਲਵੇ ਕ੍ਰੋਸਿੰਗ ਹੈ, ਇੱਕ ਫਿਲੌਰ ਦੇ ਵਿੱਚ, ਦੂਸਰਾ ਗੁਰਾਇਆਂ ਦੇ ਵਿੱਚ, ਇਹਨਾਂ ਨੂੰ ਲੈ ਕੇ ਫਿਲੌਰ ਦੇ ਜਿਹੜੇ ਲੋਕ ਆ ਬੜੇ ਪਰੇਸ਼ਾਨ ਆ ਔਰ ਇਹਦਾ ਕੰਮ ਹੈ ਜਿਹੜਾ ਬਹੁਤ ਜਲਦ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ। ਫਿਲੌਰ ਦਾ ਜਿਹੜਾ ਨੂਰਮਹਿਲ ਰੋਡ ਦੇ ਉੱਤੇ ਰੇਲਵੇ ਕ੍ਰੋਸਿੰਗ ਕ੍ਰੋਸਿੰਗ ਔਰ ਜਿਹੜੀ ਗੁਰਾਇਆਂ ਤੋਂ ਬੰਡਾਲਾ ਰੋਡ ਜਾਂਦੀ ਹੈ, ਉਹਦੇ ਉੱਤੇ ਜਿਹੜੀ ਰੇਲਵੇ ਕ੍ਰੋਸਿੰਗ ਹੈ, ਇਹ ਦੋਨੋਂ ਰੇਲਵੇ ਕ੍ਰੋਸਿੰਗ ਹੈ ਬਹੁਤ ਜਲਦ ਹੈ ਖਤਮ ਹੋਣ ਜਾ ਰਹੀਆਂ, ਇਹਨਾਂ ਦੇ ਕੰਮ ਸ਼ੁਰੂ ਹੋਣ ਲੱਗੇ ਆ। ਸੋ ਕਾਰਜਕਰਤਾ ਦੇ ਵਿੱਚ ਬੜਾ ਜੋਸ਼ ਹੈ ਔਰ ਮੈਂ ਸਮਝਦਾ ਕਿ ਅਸੀਂ ਇਕੱਠੇ ਹੋ ਕੇ ਇਸ ਚੋਣ ਦੇ ਵਿੱਚ, ਕਿਉਂਕਿ ਵੱਡਾ ਹੁੰਗਾਰਾ ਸ਼੍ਰੀਮਤੀ ਕਰਮਜੀਤ ਅ, ਜੀਤ ਕੌਰ ਚੌਧਰੀ, ਅ, ਜਿਹੜੇ ਕਿ ਮਰਹੂਮ ਸਾਡੇ ਸਵਰਗੀ ਸੰਤੋਖ ਸਿੰਘ ਚੌਧਰੀ ਜੀ ਦੀ ਜਿਹੜੇ ਉਹਨਾਂ ਦੇ ਉਹਨਾਂ ਦਾ ਪਰਿਵਾਰ ਹੈ, ਉਹ ਵੀ ਸਾਰੇ ਆ ਜਿਹੜੇ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਸੋ ਮੈਂ ਸਮਝਦਾ ਕਿ ਫਿਲੌਰ ਹਲਕਾ ਜਿਹੜਾ ਅੱਜ ਇੱਕ ਤਰਫਾ ਭੁਗਤੇਗਾ ਔਰ ਵੱਡੀ ਲੀਡ ਹੈ ਜਿਹੜੀ ਵੋਟਾਂ ਦੀ, ਉਹ ਸਾਨੂੰ ਫਿਲੌਰ ਹਲਕੇ ਦੇ ਵਿੱਚੋਂ ਆਉਣ ਵਾਲੀ ਹੈ।
ਰਿੰਕੂ ਜੀ, ਇੱਕ ਪੋਸਟਰ ਵਾਇਰਲ ਹੁੰਦਾ ਪਿਆ ਕਿ ਬਚੋ ਚੰਨੀ ਤੋਂ ਬਚੋ, ਕਿੱਦਾਂ ਦੇਖਦੇ ਇਸ ਪੋਸਟਰ ਨੂੰ ਤੁਸੀਂ?
ਦੇਖੋ, ਗੱਲ ਹੈ ਕਿ ਇਹ ਗੱਲ ਕਿਸੇ ਤੋਂ ਛੁਪੀ ਨਹੀਂ ਹੈ ਕਿ ਜਦੋਂ ਚੰਨੀ ਸਾਹਿਬ ਮੰਤਰੀ ਸਨ ਤਾਂ ਇੱਥੋਂ ਦੇ ਇੱਕ ਸੀਨੀਅਰ ਆਈਏਐਸ ਆਫੀਸਰ, ਜਿਨ੍ਹਾਂ ਦਾ ਮੈਂ ਨਾਮ ਕੋਟ ਨਹੀਂ ਕਰਨਾ ਚਾਹੁੰਦਾ, ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਜਿਹੜੇ ਇਹਨਾਂ ਦੁਆਰਾ ਭੇਜੇ ਜਾਂਦੇ ਸੀਗੇ, ਜਿਹਦੇ ਕਰਕੇ ਅ, ਬੜੀ ਉਦੋਂ ਚਰਚਾ ਦਾ ਵਿਸ਼ੇ ਰਿਹਾ। ਔਰ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਇਹ ਸਾਰਾ ਜਿਹੜਾ ਮਾਮਲਾ ਮਾਫੀਨਾਮਾ ਹੋਣ ਤੋਂ ਬਾਅਦ ਖਤਮ ਹੋਇਆ ਔਰ ਬੜੀ ਮੰਦਭਾਗੀ ਗੱਲ ਹੈ, ਇੱਦਾਂ ਦੇ ਪੋਸਟਰ ਅਗਰ ਅਗਰ ਅੱਜ ਜਲੰਧਰ ਦੀਆਂ ਗਲੀਆਂ ਦੇ ਵਿੱਚ ਲੱਗ ਰਹੇ ਆ ਤਾਂ ਮੈਂ ਸਮਝਦਾ ਕਿ ਇਹਦੇ ਉੱਤੇ ਅ, ਜਲੰਧਰ ਵਾਲਿਆਂ ਨੂੰ ਸੋਚਣ ਦੀ, ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਸਾਨੂੰ ਤਾਂ ਇਹੋ ਜਿਹੇ ਲੋਕ, ਇਹੋ ਜਿਹਾ ਲੀਡਰ ਚਾਹੀਦਾ ਜਿਹਦੇ ਉੱਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕੀਏ, ਜਿਹਦਾ ਕਰੈਕਟਰ ਉੱਚਾ ਹੋਵੇ, ਕਿਉਂਕਿ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ ਆਪਣੇ ਕੰਮਾਂ ਦੇ ਲਈ ਲੀਡਰ ਸਾਹਿਬਾਨਾਂ ਦੇ ਕੋਲ ਜਾਣਾ ਹੁੰਦਾ। ਅਗਰ ਗਲਤ ਨੀਅਤ ਵਾਲੇ ਲੋਕ ਹੈ ਜਿਹੜੇ ਉਹ ਅੱਗੇ ਆਉਣਗੇ ਤਾਂ ਮੈਂ ਸਮਝਦਾ ਸੀ ਕਿ ਕਿਤੇ ਨਾ ਕਿਤੇ ਸਮਾਜ ਦਾ ਵੀ ਨੁਕਸਾਨ ਹੋਏਗਾ। ਸੋ ਮੈਨੂੰ ਲੱਗਦਾ ਕਿ ਇਹ ਇਹ ਜਿਹੜੀ ਗੱਲ ਹੁਣ ਚੱਲ ਪਈ ਹੈ ਜਲੰਧਰ ਦੇ ਵਿੱਚ, ਤਾਂ ਇਹ ਘਰ ਘਰ ਤੱਕ ਪਹੁੰਚ ਰਹੀ ਹੈ। ਇਸ ਗੱਲ ਦਾ ਖਾਸ ਕਰਕੇ ਜਿਹੜੀਆਂ ਸਾਡੀਆਂ ਮਹਿਲਾਵਾਂ ਭੈਣਾਂ, ਉਹਨਾਂ ਦੇ ਵਿੱਚ ਬੜਾ ਗਲਤ ਮੈਸੇਜ ਆ ਰਿਹਾ ਔਰ ਲੋਕ ਇਸ ਗੱਲ ਤੋਂ ਬੜੇ ਪਰੇਸ਼ਾਨ ਆ।
ਸਰ, ਮਹਿੰਦਰ ਕੇਪੀ ਨੂੰ ਕਿੱਦਾਂ ਦੇਖ?
ਆਮ ਆਦਮੀ ਪਾਰਟੀ ਨੇ ਕੋਈ ਵਾਅਦਾ ਨਹੀਂ ਪੂਰਾ ਕੀਤਾ। ਕਾਂਗਰਸ ਵਾਲਿਆਂ ਦਾ ਤੇ ਤੁਹਾਨੂੰ ਇੱਥੇ ਪਤਾ ਹੀ ਹੈ, ਚੰਨੀ ਸਾਹਿਬ ਇੱਥੇ ਤੁਰੇ ਫਿਰਦੇ ਆ, ਪਰ ਸਾਨੂੰ ਇਸ ਗੱਲ ਦਾ ਮਾਣ ਹੈ। ਮੈਂ ਸਵਾਗਤ ਕਰਦਾ ਸਾਡੇ ਸਤਿਕਾਰਯੋਗ ਮਾਤਾ ਤਰੱਕੀ ਕਰਨ। ਇੱਥੋਂ ਕੁਝ ਦੂਰੀ ਤੇ ਰੇਲਵੇ ਸਟੇਸ਼ਨ ਹੈ, ਕਰੀਬ ਮੇਰਾ ਖਿਆਲ ਹੈ ਕਿ ਅੱਸੀ ਕਰੋੜ ਦੀ ਲਾਗਤ ਦੇ ਨਾਲ ਨਵਾਂ ਜਿਹੜਾ ਜੰਕਸ਼ਨ ਹੈ ਇੱਥੇ ਉਹ ਤਿਆਰ ਹੋ ਰਿਹਾ। ਇਹ ਮੋਦੀ ਸਾਹਿਬ ਦੀ ਦੇਣ ਹੈ। ਇਹਦੇ ਨਾਲ ਨਾਲ ਜਲੰਧਰ ਨੂੰ ਸਾਨੂੰ ਏਅਰਪੋਰਟ ਮਿਲਿਆ, ਨਵੇਂ ਨਵੇਂ ਜਿਹੜੇ ਸਾਨੂੰ ਹਾਈਵੇ ਮਿਲ ਰਹੇ ਅੱਜ, ਜਿਹੜੇ ਜਲੰਧਰ ਦੇ ਵਿੱਚੋਂ ਨਿਕਲ ਰਹੇ ਆ, ਜਿਹੜੇ ਦਿੱਲੀ ਦੇ ਨਾਲ ਜਲੰਧਰ ਦੇ ਜਿਹੜੇ ਦੂਸਰੇ ਏਰੀਏ ਉਹਨਾਂ ਨੂੰ ਜੋੜਨਗੇ। ਔਰ ਖਾਸ ਕਰਕੇ ਫਿਲੌਰ ਹੈ ਜਿਹੜਾ, ਫਿਲੌਰ ਦੀ ਸਭ ਨਾਲੋਂ ਵੱਡੀ ਸਮੱਸਿਆ ਜਿਹੜੀ ਪਿਛਲੇ ਦਿਨੀ ਵੀ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਦਾ ਰਿਹਾ, ਤਾਂ ਸਭ ਨਾਲੋਂ ਵੱਡੀ ਸਮੱਸਿਆ ਹੈ ਨੂਰ ਮਹਿਲ ਰੋਡ ਦੇ ਉੱਤੇ ਜਿਹੜਾ ਰੇਲਵੇ ਕ੍ਰੋਸਿੰਗ ਹੈ, ਰੇਲਵੇ ਫਾਟਕ ਹੈ। ਉਸ ਤੋਂ ਬਾਅਦ ਦੀ ਸਮੱਸਿਆ ਜਿੱਥੇ ਬੱਸ ਸਟੈਂਡ ਨਹੀਂ ਹੈ। ਉਸ ਤੋਂ ਬਾਅਦ ਦੀਆਂ ਹੋਰ ਸਮੱਸਿਆਵਾਂ ਕਿ ਜਿੱਥੇ ਬੱਸ ਸਟਾਪ ਹੈ ਉੱਥੇ ਵਾਸ਼ਰੂਮ ਵਗੈਰਾ ਨਹੀਂ ਹੈ। ਜਿਹੜੀਆਂ ਕੋਈ ਯਾਤਰੀ ਸਵਾਰੀਆਂ ਆਉਂਦੀਆਂ, ਮਾਤਾਵਾਂ ਭੈਣਾਂ ਦੇ ਲਈ ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ ਹੈ। ਸੋ ਇਹ ਲੋਕਲ ਸਰਕਾਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਬਣਦੀਆਂ ਬੱਸ ਸਟੈਂਡ ਵਗੈਰਾ ਦੀਆਂ, ਇਹ ਤਾਂ ਇਹਨਾਂ ਨੂੰ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ ਚਾਹੀਦੀਆਂ ਸੀ। ਬਾਥਰੂਮ ਹੈ ਜਿਹੜੇ ਉਹ ਨਵੇਂ ਇੱਥੇ ਬਣਾਉਣੇ ਚਾਹੀਦੇ ਸੀ, ਪਰ ਇੱਕ ਵੀ ਗੱਲ ਦੀ ਜਿਹੜੀ ਸੁਣਵਾਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਫਿਲੌਰ ਦੀ ਜਿਹੜੀ ਹੈ ਬਿਲਕੁਲ ਵੀ ਸਾਰ ਨਹੀਂ ਲਈ। ਇੱਥੇ ਪਿੰਡਾਂ ਦੇ ਵਿੱਚ ਸੜਕਾਂ ਟੁੱਟੀਆਂ, ਬੁਰੇ ਹਾਲ ਹੈ। ਮੈਂ ਪਿਛਲੇ ਦਿਨੀ ਝੰਡੀ ਪੀਰ ਜਾਣ ਦਾ ਮੈਨੂੰ ਮੌਕਾ ਮਿਲਿਆ ਤਾਂ ਨਗਰ ਤੋਂ ਜਿਹੜੀ ਸੜਕ ਝੰਡੀ ਪੀਰ ਨੂੰ ਜਾਂਦੀ ਹੈ ਕੰਡਿਆਲਾ ਦੇ ਵਿੱਚੋਂ ਦੀ ਸਾਰੀ ਰੋਡ ਹੈ ਜਿਹੜੀ ਉਹ ਖਰਾਬ ਹੈ। ਇਸ ਤੋਂ ਇਲਾਵਾ ਬਹੁਤ ਸਾਰੀਆਂ ਹੋਰ ਵੀ ਸੜਕਾਂ ਜਿਹੜੀਆਂ ਉਹ ਖਰਾਬ ਪਈਆਂ, ਜਿਨ੍ਹਾਂ ਨੂੰ ਅੱਜ ਵੱਡੇ ਸਤਰ ਦੇ ਉੱਤੇ ਜਿਹੜਾ ਬਣਾਉਣ ਦੀ ਜ਼ਰੂਰਤ ਹੈ। ਸੋ ਪਿਛਲੇ ਦਿਨੀ ਮੈਂ ਇੱਥੇ ਜਲੰਧਰ ਦੇ ਅਫਸਰਾਂ ਨਾਲ ਵੀ ਸਰਵੇ ਕਰਦਾ ਰਿਹਾ। ਜਿਹੜਾ ਸਾਡਾ ਜੰਕਸ਼ਨ ਹੈ, ਸੌਰੀ ਜਿਹੜੀ ਰੇਲਵੇ ਕ੍ਰੋਸਿੰਗ ਹੈ, ਇਹਦਾ ਕੰਮ ਹੈ ਜਿਹੜਾ ਪਾਈਪਲਾਈਨ ਦੇ ਵਿੱਚ ਹੈ। ਬਹੁਤ ਜਲਦ ਹੈ ਇਹਦੇ ਉੱਤੇ ਫਲਾਈਓਵਰ ਹੈ ਜਿਹੜਾ, ਉਹਦੀ ਜਗ੍ਹਾ ਵੀ ਸਾਰੀ ਇੱਥੇ ਜਿਹੜੀ ਹੈ ਦੇਖੀ ਜਾ ਚੁੱਕੀ ਹੈ। ਫਿਲੌਰ ਨੂੰ ਅਸੀਂ ਜਿਹੜੀ ਕ੍ਰੋਸਿੰਗ ਹੈ ਇਹਨੂੰ, ਇਸ ਫਾਟਕ ਨੂੰ ਅਸੀਂ ਖਤਮ ਕਰਨ ਜਾ ਰਹੇ ਹਾਂ ਔਰ ਇਹਦੇ ਉੱਤੇ ਅਸੀਂ ਫਲਾਈਓਵਰ ਬਣਾਵਾਂਗੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਇਹ ਸੰਭਵ ਹੈ ਸਿਰਫ ਤੇ ਸਿਰਫ ਨਰਿੰਦਰ ਮੋਦੀ ਜੀ ਦੀ ਸਰਕਾਰ ਦੇ ਵਿੱਚ, ਕਿਉਂਕਿ ਸਾਡੇ ਸਤਿਕਾਰਯੋਗ ਮੰਤਰੀ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦੇ ਨਾਲ ਮੇਰੀ ਦੋ ਤਿੰਨ ਵਾਰ ਫਿਲੌਰ ਦੇ ਪੁਲ ਨੂੰ ਲੈ ਕੇ ਔਰ ਕ੍ਰੋਸਿੰਗ ਨੂੰ ਲੈ ਕੇ ਔਰ ਗੁਰਾਇਆਂ ਦਾ ਜਿਹੜਾ ਰੇਲਵੇ ਕ੍ਰੋਸਿੰਗ ਹੈ, ਇਹਨੂੰ ਲੈ ਕੇ ਚਰਚਾ ਹੋ ਚੁੱਕੀ ਹੈ, ਐਸਟੀਮੇਟ ਬਣ ਗਏ ਹੈ, ਅਪਰੂਵਲਾਂ ਮਿਲ ਚੁੱਕੀਆਂ। ਬਹੁਤ ਜਲਦ ਹੈ ਜਿਹੜਾ ਇਹਦਾ ਕੰਮ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ। ਤੁਸੀਂ ਪਵਾਰ ਸਾਹਿਬ, ਜਿੰਨੇ ਵੀ ਪਰਲੀ ਰੋਡ ਲੱਗਦੀ ਹੈ ਅਪ ਟੂ ਮਾਊ ਸਾਹਿਬ ਤੱਕ, ਜਿੰਨੇ ਵੀ ਪਿੰਡ ਲੱਗਦੇ ਆ, ਉਹਨਾਂ ਪਿੰਡਾਂ ਨੂੰ ਜਿਹੜਾ ਇਹਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮੰਚ ਤੇ ਵਿਰਾਜਮਾਨ ਮੇਰੇ ਵੱਡੇ ਵੀਰ, ਭਾਜਪਾ ਦੇ ਉਮੀਦਵਾਰ ਸ਼੍ਰੀ ਸੁਸ਼ੀਲ ਰਿੰਕੂ ਜੀ, ਉਹਨਾਂ ਦੇ ਨਾਲ।